ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਕੌਮੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਬਾਠ ਅਤੇ ਸੀਨੀਅਰ ਮੀਤ ਪ੍ਰਧਾਨ ਭਾਈ ਕਾਬਲ ਸਿੰਘ ਸ਼ਾਹਪੁਰਾ ਦੀ ਅਗਵਾਈ ਹੇਠ ਮੁੱਖ ਦਫ਼ਤਰ ਅਜਨਾਲਾ ਵਿਖੇ ਹੋਈ। ਸਭ ਤੋਂ ਪਹਿਲਾਂ ਸੀਨੀਅਰ ਮੀਤ ਪ੍ਰਧਾਨ ਭਾਈ ਕਾਬਲ ਸਿੰਘ ਸ਼ਾਹਪੁਰਾ ਨੇ ਆਏ ਹੋਏ ਮੈਂਬਰਾਂ ਦਾ ਸਵਾਗਤ ਕੀਤਾ। ਇਸ ਤੋਂ ਬਾਅਦ ਭਾਈ ਕਾਬਲ ਸਿੰਘ ਸ਼ਾਹਪੁਰਾ ਨੇ ਆਪਣੀ ਸੰਸਥਾ ਦੀਆਂ ਪ੍ਰਾਪਤੀਆਂ ਦੱਸੀਆਂ। ਇਸ ਮੀਟਿੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁੱਦੇ ਬੜੀ ਗੰਭੀਰਤਾ ਨਾਲ ਵਿਚਾਰੇ ਗਏ। ਕੌਮੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਬਾਠ ਨੇ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਐਕਟ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਇਸ ਮੌਕੇ ਡਾਕਟਰ ਕੁਲਵੰਤ ਸਿੰਘ ਨਿੱਝਰ, ਨਰਿੰਦਰਪਾਲ ਸਿੰਘ, ਸੋਹਣ ਲਾਲ, ਯੂਥ ਆਗੂ ਹਰਦਿਆਲ ਸਿੰਘ, ਜਸਵੰਤ ਸਿੰਘ, ਬਲਕਾਰ ਸਿੰਘ, ਗੁਲਜ਼ਾਰ ਸਿੰਘ, ਅਮਰੀਕ ਸਿੰਘ ਸਰਾਏ, ਗੁਰਮੀਤ ਸਿੰਘ, ਕਰਮਜੀਤ ਸਿੰਘ ਰਿਆੜ, ਸੁਖਵਿੰਦਰ ਸਿੰਘ ਆਦਿ ਭਾਰੀ ਗਿਣਤੀ ਵਿੱਚ ਮੈਂਬਰ ਹਾਜ਼ਰ ਸਨ। ਚੀਫ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Pindi Saidan, Chogawan.
ਅੱਜ ਆਪਾਂ ਜਥੇਬੰਦੀ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਸਾਰੇ ਇਕੱਤਰ ਹੋਏ ਹਾਂ। ਆਪਾਂ ਸਾਰੇ ਤੁਸੀਂ ਜਾਣਦੇ ਹੋ ਕਿ ਹਰ ਮਹੀਨੇ ਦੇ ਲਾਸਟ ਸ਼ਨੀਵਾਰ ਜਿਹੜੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਆਪਾਂ ਆਪੋ ਆਪਣੇ ਵਿਚਾਰ ਦੇਣ ਵਾਸਤੇ, ਸਲਾਹਾਂ ਕਰਨ ਵਾਸਤੇ, ਇੱਕ ਦੂਜੇ ਦੇ ਦੁੱਖ ਸੁੱਖ ਜਿਹੜੇ ਆ ਉਹ ਸਾਂਝੇ ਕਰਨ ਵਾਸਤੇ ਆਪਾਂ ਹਰ ਮਹੀਨੇ ਬਾਅਦ ਇੱਥੇ ਇਕੱਤਰ ਹੁੰਦੇ ਹਾਂ। ਸੋ ਅੱਜ ਵੀ ਆਪਾਂ ਹਰ ਮਹੀਨੇ ਦੀ ਤਰ੍ਹਾਂ ਆਪਾਂ ਇਕੱਤਰ ਹੋਏ ਹਾਂ।
ਸਾਰੇ ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੁੱਦੇ ਪ੍ਰਧਾਨ ਜੀ ਨੇ ਦੱਸੇ ਆ, ਇਹ ਬੜੇ ਕਿਸਾਨਾਂ ਵਾਸਤੇ ਖਤਰਨਾਕ ਨੇ। ਜਿਵੇਂ ਬਾਜਵਾ ਜੀ ਦੱਸਦੇ ਆ ਵੀ ਇਹ ਬਹੁਤ ਸਰਕਾਰ ਜਿਹੜੀ ਹੈ ਧੱਕਾ ਕਰ ਸਕਦੀ ਹੈ ਤੇ ਕਰ ਵੀ ਰਹੀ ਹੈ ਸਾਡੇ ਨਾਲ, ਸਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਸ ਮੁੱਦੇ ਤੇ ਸਾਨੂੰ ਇਕੱਠੇ ਹੋਣਾ ਪੈਣਾ, ਇਹੋ ਹੀ ਸਾਡਾ ਇੱਕੋ ਇੱਕ ਹੱਲ ਆ, ਹੋਰ ਕੋਈ ਹੱਲ ਹੀ ਨਹੀਂ ਹੈਗਾ ਇਹਨੂੰ ਹੱਲ ਕਰਨ ਵਾਸਤੇ। ਜੇ ਆਪਾਂ ਸਾਰੇ ਜਥੇਬੰਦੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੀਏ ਕਿ ਉਹ ਵੀ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਣ ਤੇ ਆਪਾਂ ਇਕੱਠੇ ਹੋ ਕੇ ਸਾਰੇ ਤੇ ਕਿਸਾਨਾਂ ਵਾਸਤੇ ਹੀ ਸੋਚੀਏ ਵੀ ਕਿਸਾਨਾਂ ਦਾ ਭਲਾ ਕਿਹਦੇ ਵਿੱਚ ਆ, ਉਹਦੇ ਬਾਰੇ ਸੋਚ ਕੇ।
ਵਾਸਤੇ ਮੀਟਿੰਗ ਸੱਦੀ ਆ। ਦੇਖੋ, ਜਿਹੜਾ ਮੁੱਦਾ ਆ ਇੱਕ ਬਹੁਤ ਭਿਆਨਕ ਆ, ਤੇ ਇੰਨਾ ਕੁ ਭਿਆਨਕ ਆ ਜਿਹਦੀ ਸਾਨੂੰ ਅਜੇ ਤੱਕ ਸਿਰਫ ਮੇਰੇ ਖਿਆਲ ਚੰਦ ਕਿਸਾਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗਾ ਆ। ਬਾਕੀ ਜਿਹੜੀਆਂ ਕੈਟਾਗਰੀਆਂ ਨੇ ਉਹਨਾਂ ਨੂੰ ਇਹਨਾਂ ਬਾਰੇ ਕੋਈ ਅਜੇ ਤੱਕ ਜੂੰ ਨਹੀਂ ਸਰਕੀ ਉਹਨਾਂ ਦੀ। ਲੁਧਿਆਣੇ ਦੇ ਵਿੱਚ ਤਕਰੀਬਨ 24,500 ਏਕੜ ਜ਼ਮੀਨ ਜਿਹੜੀ ਆ ਉਹ ਸਰਕਾਰ ਗ੍ਰਹਿਣ ਕਰ ਰਹੀ ਆ ਔਰ ਪੁੱਡਾ ਨੂੰ ਕਹਿ ਰਹੀ ਆ ਵੀ ਤੁਸੀਂ ਇੱਥੇ ਡਿਵੈਲਪ ਕਰ ਦਿਓ ਇਹਨਾਂ ਨੂੰ। ਉਹਦੇ ਵਾਸਤੇ ਸਰਕਾਰ ਨੇ ਇੱਕ ਸਕੀਮ ਲਿਆਂਦੀ ਆ ਜਿਹਦੇ ਵਿੱਚ ਕਿਹਾ ਗਿਆ ਵੀ ਜ਼ਿਮੀਂਦਾਰ ਬਹੁਤ ਅਮੀਰ ਹੋ ਜਾਊਗਾ। ਅਮੀਰ ਉਦਣ ਹੋਊਗਾ ਜਿੱਦਣ ਉਹ ਕਲੋਨੀ ਡਿਵੈਲਪ ਹੋਏਗੀ।
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਬੰਦੀ ਨੇ ਜਿਹੜੇ ਪਿਛਲੇ ਮਹੀਨੇ ਕੰਮ ਕੀਤੇ ਸੀ, ਸ਼ਾਹਪੁਰ ਸਾਹਿਬ ਨੇ ਬੜੀ ਬਰੀਕੀ ਦੱਸੇ ਨੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜੇ ਕੋਈ ਆਪਾਂ ਉਹ ਕੰਮ ਕੀਤਾ ਤੇ ਪ੍ਰਧਾਨ ਹੀ ਦੱਸੇ, ਆਪਾਂ ਸਾਰੇ ਬਰਾਬਰ ਆ, ਉਹ ਗੱਲ ਨਹੀਂ ਗੀ। ਇਹੋ ਜਿਹੀ ਈਗੋ 'ਚ ਨਹੀਂ ਆਪਾਂ ਆਉਣਾ, ਆਪਾਂ ਨਿਮਾਣੇ ਬਣ ਕੇ ਜਥੇਬੰਦੀ ਚਲਾਉਣੀ ਆ। ਵਡਿਆਈ ਸਤਿਗੁਰੂ ਬਖਸ਼ਿਸ਼ ਕਰਦਾ ਆ, ਤੇ ਮੈਂ ਸੋਚਦਾ ਵੀ ਜਿਹੜੀਆਂ ਵਡਿਆਈਆਂ ਸਾਨੂੰ ਸਤਿਗੁਰੂ ਨੇ ਦਿੱਤੀਆਂ ਨੇ, ਸਾਨੂੰ ਆਸ ਨਹੀਂ ਸੀ ਹੈਗੀ। ਜਦੋਂ ਦੋ ਤਰ੍ਹਾਂ ਵੱਡੀਆਂ 'ਚ ਫੈਸਲਾ ਕਰਾਉਣਾ ਹੋਵੇ ਤੇ ਬੜਾ ਔਖਾ ਜਿਹਾ ਹੋ ਜਾਂਦਾ ਆ, ਪਰ ਸਤਿਗੁਰੂ ਨੇ ਇੰਨਾ ਸਤਿਕਾਰ ਦਿੱਤਾ ਕਿ ਇੱਥੇ ਬੈਠ ਕੇ ਹੀ ਦੂਜੀ ਧਿਰ ਦਾ ਜਿਹੜਾ ਨੁਮਾਇੰਦਾ ਸੀ ਦਲਜੀਤ ਸਿੰਘ ਮਹਿਦੀ, ਉਹ ਵੀ ਇੱਥੇ ਆਇਆ ਔਰ ਉਹਨੇ ਵੀ ਸਾਡੇ ਤੇ ਗੱਲ ਸੁੱਟੀ ਸੀ। ਇਹ ਬੜਾ ਤਗੜਾ ਇੱਕ ਮਾਣ ਹੁੰਦਾ ਆ, ਇਹ ਗੁਰੂ ਦੀ ਕਿਰਪਾ ਆ। ਬਾਜਵਾ ਸਾਹਿਬ ਦਾ ਜਿਹੜਾ ਮਸਲਾ ਸੀ, ਅਸੀਂ ਉੱਥੇ ਗਏ ਸੀ। ਐਸਡੀਓ ਸਾਹਿਬ ਨੇ ਬੜੇ ਧਿਆਨ ਨਾਲ ਸਾਡੀਆਂ ਗੱਲਾਂ ਸੁਣੀਆਂ। ਟਰਾਂਸਫਾਰਮਰ ਚੋਰੀ ਹੋਣ ਦਾ ਮਸਲਾ ਸੀ, ਅਸੀਂ ਉਹਨਾਂ ਅੱਗੇ ਰੱਖਿਆ ਔਰ ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਕਿ ਅਸੀਂ ਚੇਅਰਮੈਨ ਸਾਹਿਬ ਨੇ ਸਾਨੂੰ ਪੁੱਛਿਆ ਸੀ ਕਿ ਇਹਦਾ ਕੀ ਹੱਲ ਆ। ਅਸੀਂ ਹੱਲ ਦੱਸਿਆ ਸੀ ਡਰਾਈ ਟਰਾਂਸਫਾਰਮਰ, ਤੇਲ ਤੋਂ ਬਗੈਰ ਟਰਾਂਸਫਾਰਮਰ ਜਿਹੜੇ ਤਿਆਰ ਹੋਣ ਉਹ ਬਣਨ। ਔਰ ਚੇਅਰਮੈਨ ਉਹ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਆ, ਪਰ ਉਹ ਗੱਲ ਉਹਨਾਂ ਤੇ ਡਿਪੈਂਡ ਕਰਦੀ ਆ ਵੀ ਉਹਨਾਂ ਨੇ ਬਣਾਉਣੇ ਕਿ ਨਹੀਂ ਬਣਾਉਣੇ।
ਹਾਂਜੀ ਪ੍ਰਧਾਨ ਜੀ, ਅੱਜ ਮਹੀਨਾਵਾਰ ਮੀਟਿੰਗ ਕੀਤੀ, ਕਿਸ ਸੰਬੰਧ ਵਿੱਚ?
ਅੱਜ ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਹੋਈ ਆ, ਉਹ ਵੱਖ-ਵੱਖ ਵਿਸ਼ਿਆਂ 'ਤੇ ਚਰਚਾ ਹੋਈ ਆ, ਪਰ ਜਿਹੜਾ ਮੇਨ ਮੁੱਦਾ ਸੀ ਅੱਜ ਦਾ, ਉਹ ਜਿਹੜਾ ਸਰਕਾਰ ਨੇ ਪਿਛਲੇ ਦਿਨੀਂ ਇੱਕ ਐਕਟ ਕੱਢਿਆ ਕਿ ਜ਼ਮੀਨਾਂ ਰਿਕਵਾਇਰ ਕਰਨ ਦਾ ਔਰ ਪੁੱਡਾ ਦੇ ਅਧੀਨ ਕਲੋਨੀਆਂ ਬਣਾਉਣ ਦਾ, ਉਹਦੇ ਵਿੱਚ ਪੰਜਾਬ ਦੇ ਕਿਸਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਡਰ ਆ, ਕਿਉਂਕਿ ਜਿੱਡੀਆਂ ਜਿੱਡੀਆਂ ਵੱਡੀਆਂ ਜ਼ਮੀਨਾਂ ਜਿੰਨੀ ਜ਼ਿਆਦਾ ਕਰ ਰਹੇ ਨੇ ਰਿਕਵਾਇਰ, ਉਹ ਛੇਤੀ ਕੀਤਿਆਂ ਤਾਂ ਉਹ ਕਲੋਨੀਆਂ ਬਣਨੀਆਂ ਨਹੀਂ ਗੀਆਂ ਔਰ ਜ਼ਿਮੀਂਦਾਰ ਦਾ ਨੁਕਸਾਨ ਆ। ਔਰ ਸੁਣਨ 'ਚ ਆ ਰਿਹਾ ਕਿ ਜ਼ਿਮੀਂਦਾਰ ਨੂੰ ਉਹ ਜ਼ਮੀਨ ਦੇ ਬਦਲੇ ਪੈਸੇ ਨਹੀਂ ਦਿੱਤੇ ਜਾਣੇ, ਉਹਨੂੰ ਪਲਾਟ ਦਿੱਤੇ ਜਾਣੇ ਆ। ਜੇ ਤਾਂ ਜ਼ਿਮੀਂਦਾਰ ਨੂੰ ਉਹਦੀ ਕੀਮਤ ਨਹੀਂ ਦਿੱਤੀ ਜਾਣੀ, ਪਲਾਟ ਦਿੱਤੇ ਜਾਣੇ ਆ, ਤਾਂ ਉਹ ਜ਼ਿਮੀਂਦਾਰ ਨੂੰ ਇੱਕ ਮਾਰਨ ਦੇ ਬਰਾਬਰ ਆ। ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਐਕਟ ਇਹਨੂੰ ਵਾਪਸ ਲਿਆ ਜਾਵੇ। ਜ਼ਿਮੀਂਦਾਰ ਖੁਸ਼ਹਾਲ ਵਸ ਰਿਹਾ ਹੈ, ਇਹਨੂੰ ਵਸਣ ਦਿੱਤਾ ਜਾਵੇ। ਇਸ ਤਰ੍ਹਾਂ ਧੱਕੇ ਨਾਲ ਜਿਹੜੀਆਂ ਸਾਡੀਆਂ ਜ਼ਮੀਨਾਂ ਉਹ ਖੋਹੀਆਂ ਨਾ ਜਾਣ ਔਰ ਨਾ ਅਸੀਂ ਖੋਹਣ ਦੇਣੀਆਂ ਨੇ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਐਕਟ ਹੈ ਇਹਨੂੰ ਵਾਪਸ ਲਿਆ ਜਾਵੇ।